ਜਨਤਾ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਜਨਤਾ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਅਸੀਂ ਇਸ ਟਾਈਮ ਖੜੇ ਆ ਪਾਤੜਾਂ ਦੇ ਵਿੱਚ, ਜੋ ਕਿ ਅੱਜ ਨਸ਼ਾ ਛਡਾਊ ਦੇ ਉੱਤੇ ਅੱਜ ਇਹ ਆਪਣਾ ਜੋ ਮੋਰਚਾ ਅੱਜ ਕੱਢਣ ਲੱਗੇ ਨੇ, ਰੋਡ ਸ਼ੋਅ ਕੱਢਣ ਲੱਗੇ ਨੇ, ਤੇ ਆਪਾਂ ਆਪਣੇ ਨਾਲ ਕੁਝ ਮੇਨ ਮੈਂਬਰ ਨੇ ਜੋ ਇੱਥੇ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਨਰਿੰਦਰ ਬਖਸ਼ੀ ਹੈ।
ਠੀਕ ਹੈ ਸਰ, ਤੋਂ ਅੱਜ ਤੁਸੀਂ ਜੋ ਰੋਡ ਸ਼ੋਅ ਕੱਢਣ ਚੱਲੇ ਹੋ ਨਸ਼ਾ ਛਡਾਊ ਦੇ ਉੱਤੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜਿਹੜੀ ਸਾਡੀ NSP party ਹੈ, ਇਹ ਹਰ ਸਾਲ ਨਹੀਂ, ਮਹੀਨੇ 'ਚ ਇੱਕ ਦੋ ਵਾਰੀ ਪ੍ਰੋਗਰਾਮ ਕਰਦੇ ਹੁੰਦੇ ਨਸ਼ੇ ਖਿਲਾਫ। ਸਾਡਾ ਇੱਕੋ ਹੀ ਮਕਸਦ ਹੈ ਵੀ ਨਸ਼ੇ ਦੇ ਨਾਲ ਜਿਹੜੇ ਅੱਜ ਕੱਲ੍ਹ ਯੂਥ, ਸਾਡੇ ਨੌਜਵਾਨ ਸਾਥੀ ਮਰ ਰਹੇ ਆ। ਅਸੀਂ ਤਾਂ ਭੈਣਾਂ ਨੂੰ, ਭਰਾਵਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਇੱਕੋ ਗੱਲ ਕਰਨੀ ਚਾਹੁੰਦੇ ਆ ਵੀ ਭਾਈ ਨਸ਼ਾ ਜਿਹੜਾ ਚਿੱਟਾ ਹੈ, ਬਹੁਤ ਮਾੜੀ ਚੀਜ਼ ਹੈ, ਇਸ ਤੇ ਬਚ ਕੇ ਰਿਹਾ ਕਰੋ। ਕਿਉਂਕਿ ਦੇਖੋ ਵੀਰੇ, ਅੱਜ ਨਾ ਹਰ ਚੀਜ਼ ਹੈ ਸਭ ਕੋਲ, ਪਰ ਬੱਚਾ ਕੱਲਾ ਕੱਲਾ ਹੈ, ਹੈ ਨਾ? ਜਿਸ ਮਾਂ ਦਾ ਪੁੱਤ ਮਰਦਾ ਹੈ, ਜਿਸ ਬਾਪ ਦਾ ਬੇਟਾ ਮਰਦਾ ਹੈ, ਜਿਸ ਭਰਾ ਦਾ ਭਰਾ ਮਰਦਾ, ਜਿਸ ਭੈਣ ਦਾ ਭਰਾ ਮਰਦਾ ਹੈ, ਉਹਨਾਂ ਨੂੰ ਪੁੱਛੂਗਾ। ਤਾਂ ਸਾਡੀ ਇੱਕ ਰਿਕੁਐਸਟ ਸਾਰੇ ਭੈਣ ਭਰਾਵਾਂ ਨੂੰ, ਤਾਂ ਮਤਲਬ ਕਿ ਨਸ਼ੇ ਦੇ ਖਿਲਾਫ ਰੈਲੀ ਹੈ ਸਾਡੀ। ਤਾਂ ਮੇਰਾ ਛੋਟਾ ਵੀਰ, ਮੇਰਾ ਪ੍ਰਧਾਨ ਲਾ ਰੱਖਿਆ ਹੈ NSP party ਦਾ, ਗੁਰਵਿੰਦਰ ਸੇਖੋਂ, ਦੋ ਗੱਲਾਂ ਦੱਸੋ।
ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਆਪਣੇ ਨਾਲ ਕੁਝ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਗੁਰਵਿੰਦਰ ਸਿੰਘ ਜੀ।
ਠੀਕ ਹੈ, ਜੋ ਅੱਜ ਆਪਣਾ ਨਸ਼ਾ ਉੱਤੇ ਆਪਾਂ ਨੇ ਜੋ ਲਗਾਉਣ ਜਾ ਰਹੇ ਹੋ, ਤੁਸੀਂ ਰੋਡ ਸ਼ੋਅ ਕੱਢਣ ਜਾ ਰਹੇ ਹੋ, ਠੀਕ ਹੈ, ਤੇ ਉਹਦੇ ਬਾਰੇ ਤੁਸੀਂ ਜੋ ਨਿਊ ਜਨਰੇਸ਼ਨ ਹੈ ਉਹਨੂੰ ਕੀ ਤੁਸੀਂ ਮੋਟੀਵੇਸ਼ਨ ਕਰਨਾ ਚਾਹੋਗੇ?
ਸਾਡੀ NSP party ਵੱਲੋਂ ਜੀ ਆਹ ਇੱਕ ਜਾਂ 2 ਮਹੀਨੇ ਬਾਅਦ ਅਸੀਂ ਇਹ ਜੋ ਆਪਣੇ ਸਾਰੇ ਭਰਾਵਾਂ ਨੂੰ ਇਕੱਠੇ ਕਰਕੇ ਅਸੀਂ ਨਸ਼ੇ ਖਿਲਾਫ ਜ਼ਰੂਰ ਬੋਲਦੇ ਹਾਂ। ਸਾਡਾ ਤਾਂ ਇੱਕੋ ਸੰਦੇਸ਼ ਹੈ ਵੀ ਇਹ ਬਹੁਤ ਭੈੜੀ ਚੀਜ਼ ਹੈ, ਬਹੁਤ ਗੰਦੀ ਬਿਮਾਰੀ ਹੈ। ਜਿਹੜੇ ਭਰਾ ਨੂੰ ਲੱਗੇ ਉਹਨੂੰ ਪਤਾ ਹੁੰਦਾ, ਜਿਸ ਘਰ ਤੇ ਬੀਤਦੀ ਉਹਨੂੰ ਪਤਾ ਹੁੰਦਾ, ਜਿਸ ਘਰਾਂ ਦੇ ਵਿੱਚ ਇਹ ਬਿਮਾਰੀ ਵੜੀ ਹੁੰਦੀ ਹੈ ਨਾ, ਉਹਨਾਂ ਨੂੰ ਪਤਾ ਹੁੰਦਾ। ਅਸੀਂ ਇੱਕ ਹੀ ਸੁਨੇਹਾ ਦਿੰਦਾ, ਸਾਰੇ ਸੱਜਣ ਮਿੱਤਰ ਭਰਾ ਸਾਡੇ ਖੜੇ ਨੇ, ਇਕੱਠੇ ਹੋ ਕੇ ਅੱਜ ਤਾਂ ਨਸ਼ੇ ਦੇ ਖਿਲਾਫ ਮੋਰਚਾ ਜ਼ਰੂਰ।
ਹੋਰ ਦਊ ਕੋਈ ਬੈਟ?
ਹੋਰ
ਨਾਲੇ ਇੱਕ ਤੁਹਾਨੂੰ ਕੁਐਸਚਨ ਮੈਂ ਹੋਰ ਪੁੱਟ ਕਰਨਾ ਚਾਹਾਂਗੀ। ਦੇਖੋ, ਹੁਣ ਸਰਕਾਰਾਂ ਬਹੁਤ ਆਉਂਦੀਆਂ ਨੇ ਜਾਂਦੀਆਂ ਨੇ, ਹਨਾ? ਇਲੈਕਸ਼ਨ ਦਾ ਜੋ ਤੁਹਾਨੂੰ ਪਤਾ ਹੈ ਹੋਣ ਵਾਲੇ 1 ਤਰੀਕ ਤੋਂ ਵੀ ਕਾਫੀ ਸਰਕਾਰਾਂ ਨੇ ਇਹ ਵੀ ਕਿਹਾ ਅਸੀਂ ਨਸ਼ਾ ਛੁਡਾ ਦਾਂਗੇ, ਜੋ ਨਸ਼ਾ ਹੈ ਨਾ, ਹੁਣ ਤੱਕ ਕੰਟਰੋਲ ਨਹੀਂ ਹੋਇਆ।
ਭੈਣ ਮੇਰੀਏ, ਸਾਨੂੰ ਕਿਸ ਤੋਂ ਉਮੀਦ ਨਹੀਂ, ਸਾਨੂੰ ਤਾਂ ਆਪਣੇ ਜਿਹੜੇ ਯੂਥ ਹੈ ਨਾ, ਸਾਡਾ ਨੌਜਵਾਨ ਸਾਥੀ ਹੈ, ਸਾਨੂੰ ਤਾਂ ਇਹਨਾਂ ਤੋਂ ਹੀ ਉਮੀਦ ਹੈ। ਅੱਗੇ ਜਿਹੜੇ ਸਾਡੇ ਭਰਾ ਅੱਜ ਮੇਰੇ ਦੋਸਤ ਖੜੇ ਮੇਰੇ ਨਾਲ, ਇਹੀ ਨਸ਼ਾ ਛੁਡਾ ਸਕਦੇ ਆ, ਕਿਉਂਕਿ ਜਦੋਂ ਆਪਾਂ ਨਾ ਘਰ ਘਰ ਆਵਾਜ਼ ਪਹੁੰਚਾਵਾਂਗੇ, ਆਪਣੀ ਆਵਾਜ਼ ਸਾਡੀ ਪਹੁੰਚੂਗੀ, ਫਿਰ ਨਸ਼ਾ ਖਤਮ ਹੋਊਗਾ। ਇਹ ਆਪਾਂ ਨੂੰ ਖੁਦ ਆਪਣੇ ਆਪ ਜਾਗਰੂਕ ਹੋਣਾ ਪਊਗਾ ਵੀ ਤਾਂ ਨਸ਼ਾ ਛੁੱਟੂਗਾ।
ਠੀਕ ਹੈ, ਇਹ ਵੀਰ ਜੀ ਨੇ ਬਹੁਤ ਸੋਹਣੀ ਗੱਲ ਕਹੀ ਹੈ ਵੀ ਜੋ ਨਸ਼ਾ ਹੈ ਵੀ ਸਾਨੂੰ ਆਪ ਉੱਤਾ ਚੱਕਣਾ ਪਊਗਾ ਤਾਂ ਨਸ਼ਾ ਇਹ ਜੋ ਹੈ ਆਪ ਹੀ ਖਤਮ ਹੋਊਗਾ ਨਸ਼ਾ, ਵੀ ਸਾਨੂੰ ਕਿਸੇ ਪਾਰਟੀਬਾਜ਼ੀ ਦੇ ਉੱਤੇ ਉਮੀਦ ਨਹੀਂ ਰੱਖਣੀ ਚਾਹੀਦੀ ਵੀ ਨਸ਼ਾ।